ਹਿੰਦਰ ਨਵੇਂ ਪ੍ਰੋਫੈਸ਼ਨਲ ਡੀਐਸਪੀ ਨੇ ਇਹਨਾਂ ਕੋਲ ਚਾਰਜ ਹੈ ਥਾਣੇ ਦਾ ਕੁਤਵਾਲੀ ਦਾ ਨਾਲ ਇਨਸਪੈਕਟਰ ਹਰਜਿੰਦਰ ਸਿੰਘ ਅੰਡਰ ਦੀ ਸੁਪਰਵੀਜ਼ਨ ਆਫ ਡੀਜੀਐਸਪੀ ਸਿਟੀ 1 ਟੀਐਸਪੀ ਸਪੈਸ਼ਲ ਬ੍ਰਾਂਚ ਇਹਨਾਂ ਨੇ ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਪੰਜ ਬੰਦਿਆਂ ਨੂੰ ਅਰੈਸਟ ਕੀਤਾ ਜਿਹਦੇ ਚ ਇੱਕ ਲੇਡੀ ਹੈ ਸੁਦੇਸ਼ ਦੋ ਮੁੰਡੇ ਹੈ ਸਾਹਿਲ ਨਾਮ ਦੇ ਦੋਨਾਂ ਦਾ ਨਾਮ ਸਾਹਿਲ ਇੱਕ ਦਾ ਨਾਮ ਵਰਮ ਕੁਮਾਰ ਤੇ ਤੀਜੇ ਚੌਥੇ ਦਾ ਨਾਮ ਮਨੀਸ਼ ਕੁਮਾਰ ਸੋ ਇਹਨਾਂ ਪੰਜਾਂ ਬੰਦਿਆਂ ਨੂੰ ਅਰੈਸਟ ਕੀਤਾ ਗਿਆ ਇਹਨਾਂ ਕੋਲੋਂ ਦੋ ਗੈਪਨ ਰਿਕਵਰ ਹੋਏ ਇੱਕ 315 ਬੋਰ ਦਾ ਨਾਲ 4 ਇਹਨਾਂ ਤੋਂ ਲਾਈ ਬ੍ਰਾਊਂਡ ਰਿਕਵਰ ਹੋਏ ਇੱਕ ਪਿਸਤੌਲ ਹੈ ਬੱਤੀਪੋੜ ਦਾ ਨਾਲ 5 ਲਾਈ ਬ੍ਰਾਊਂਡ ਦੇ ਰਿਕਵਰ ਹੋਏ ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਹੈ ਇਹਨਾਂ ਦਾ ਜਿਹੜਾ ਮੇਨ ਸਰਗਨਾ ਹੈ ਮਾਨਵ ਉਹ ਹਜੇ ਏ ਟੂ ਬੀ ਅਰੈਸਟਡ ਭੱਜਿਆ ਹੋਇਆ ਬਟ ਉਹਨੇ ਤੇ 21 ਪਰਚੇ ਟੋਟਲ ਦਰਜ ਨੇ ਅਲੱਗ-ਅਲੱਗ ਜ਼ਿਲ੍ਹੇ ਦੇ ਅਲੱਗ-ਅਲੱਗ ਥਾਣਿਆਂ ਦੇ ਅਲੱਗ-ਅਲੱਗ ਸਾਲ ਦੇ ਸੋ ਇਹਨਾਂ ਦੇ ਅਰੈਸਨਲ ਸਾਡੇ ਜਿਹੜੇ ਪਟਿਆਲੇ ਜ਼ਿਲ੍ਹੇ ਦੇ 8 ਪਰਚੇ ਨੇ ਉਹ ਟਰੇਸ ਹੋਏ ਜਿਹੜੇ ਚੋਰੀ ਦੇ ਸੀਗੇ ਵੱਖ-ਵੱਖ ਟਾਈਮ ਦੇ 2023 ਦੇ ਵੀ ਇਹਦੇ ਵਿੱਚ ਮੁਕਦਮੇ ਨੇ 2024 ਦੇ ਐ ਤੇ 2025 ਦੇ ਸੋ ਇਹ ਮੁਕਦਮੇ 308 ਇਹਨਾਂ ਚ ਸਿਵਲ ਲਾਈਨ ਦੇ ਤਿੰਨ ਮੁਕਦਮੇ ਨੇ ਲੋਰੀਗੇਟ ਦੇ ਤਿੰਨ ਮੁਕਦਮੇ ਨੇ ਤੇ ਦੋ ਕੁਤਵਾਲੀ ਦੇ ਅੱਠ ਮੁਕਦਮੇ ਜਿਵੇਂ ਮੈਂ ਦੱਸਿਆ ਕਿ 308 ਇਹਦੇ ਚ ਰਿਕਵਰੀ ਦੋ ਵੈਪਨਸ ਤੋਂ ਇਲਾਵਾ ਇੱਕ ਕਿਰਪਾਨ ਰਿਕਵਰ ਹੋਈ ਹੈ ਇੱਕ ਗੰਡਾਸੀ ਰਿਕਵਰ ਹੋਈ ਹੈ ਇੱਕ ਕਿਰਚ ਰਿਕਵਰ ਹੋਈ ਹੈ ਤੇ ਦੋ ਮੋਟਰਸਾਈਕਲ ਵੀ ਰਿਕਵਰ ਹੋਏ ਜਿਹੜੇ ਕਿ ਚੋਰੀ ਦੇ ਇਹਨਾਂ ਚ ਇੱਕ ਸਪਲੈਂਡਰ ਹੈ ਤੇ ਇੱਕ ਪਲਸਰ ਹੈ ਇਹ ਜਿਹੜੇ ਪੰਜ ਬੰਦੇ ਨੇ ਇਹਨਾਂ ਚੋਂ ਜਿਹੜਾ ਇੱਕ ਬੰਦਾ ਹੈ ਮਨੀਸ਼ ਕੁਮਾਰ ਇਹਦੇ ਤੇ ਵੀ 7 ਪਰਚੇ ਦਰਜ ਨੇ ਜਿਵੇਂ ਮੈਂ ਪਹਿਲਾਂ ਦੱਸਿਆ ਇਹਨਾਂ ਦਾ ਜਿਹੜਾ ਹੈੱਡ ਹੈ ਮਾਲਕ ਉਹ ਤੇ 21 ਪਰਚੇ ਦਰਜ ਨੇ ਉਹ ਪੀਓ ਹੈ ਹਰਿਆਣੇ ਦਾ ਜਿਹੜਾ ਮਨੀਸ਼ ਕੁਮਾਰ ਹੈ ਇਹ ਵੀ ਪੀਓ ਹੈ ਹਰਿਆਣੇ ਦਾ ਜਿਹਦੇ ਤੇ 7 ਪਰਚੇ ਦਰਜ ਨੇ ਸੋ ਇਹ ਹਰਿਆਣਾ ਪੁਲਿਸ ਦਾ ਪੀਓ ਵੀ ਅਰੈਸਟ ਹੋਇਆ ਨਾਲ ਤੇ ਨਵੇਂ ਮੈਂ ਪਹਿਲਾਂ ਦੱਸਿਆ ਕਿ 8 ਮੁਕੱਦਮੇ ਵੀ ਆਪਣੇ ਅਡੇਸ਼ ਰਿਸਟ੍ਰੇਸ ਹੋਏ ਸੋ ਜਿਹੜਾ ਪਿੱਛੇ ਵਾਰਦਾਤਾਂ ਹੋ ਰਹੀਆਂ ਸੀ ਚੋਰੀ ਦੀਆਂ ਇਨਾਂ ਦੀ ਅਰੇਸ਼ਨਲ ਕਾਫੀ ਠਲਪ ਹੋਊਗੀ ਬਾਕੀ ਇਹਨਾਂ ਨੂੰ ਜਦੋਂ ਹੋਰ ਪੁੱਛ ਕੇ ਚਕਰਾਂਗੇ ਸੋ ਸਾਨੂੰ ਉਮੀਦ ਹੈ ਕਿ ਹੋਰ ਵੀ ਮੁਕਦਮੇ ਰੈਜਿਸਟਰ ਹੋਣ ਸਰ ਇਹ ਉਹੀ ਨੇ ਜੀ ਜਿਹੜੀ ਸਬਜੀ ਮੰਡੀ ਦੇ ਨੇੜੇ ਦੇ ਜਿਹੜੀ ਚੋਰੀਆਂ ਹੋਈਆਂ ਸਵੇਰੇ ਉਹਨਾਂ ਤੋਂ ਉਹ ਵੀ ਹੈਗੇ ਉਹ ਵੀ ਹੈਗੇ ਉਹ ਪਲਸਰ ਗੈਂਗ ਜਿਹੜਾ ਕਹਿੰਦੇ ਸੀ ਪਲਸਰ ਦੇ ਵਾਰਦਾਤਾ ਕਰ ਰਹੇ ਉਹ ਹੀ ਹੈਗਾ ਜੀ ਉਹ ਵੀ ਹੈਗਾ ਉਹ ਵੀ ਇਹਨਾਂ ਤੋਂ ਟ੍ਰੇਸ ਹੋਈਆਂ ਕੁਝ ਵਾਰਦਾਤਾ ਹੋਰ ਵੀ ਜਿਵੇਂ ਸਨ ਲਾ ਕੇ ਚੋਰੀ ਕਰਨ ਵਾਲੀ ਵਾਰਦਾਤਾ ਉਹ ਵੀ ਟ੍ਰੇਸ ਹੋਈਆਂ ਕਿ ਕਿਸੇ ਦੇ ਰਹਿਣ ਵਾਲੇ ਨਹੀਂ ਇਹ ਸਾਰੇ ਹਰਿਆਣੇ ਦੇ ਰਹਿਣ ਵਾਲੇ ਤੇ ਉਤੋਂ ਹੀ ਆ ਕੇ ਇੱਥੇ ਪਟਿਆਲੇ ਕਿਰਾਏ ਤੇ ਰਹਿੰਦੇ ਪਏ ਸੀ ਜਿਵੇਂ ਪਹਿਲਾਂ ਵੀ ਅਸੀਂ ਗੈਂਗ ਫੜਿਆ ਸੀਗਾ ਸਮੈਕ ਜਿਹੜਾ ਰਿਕਵਰ ਹੋਈ ਸੀ ਸਾਡੇ ਤੇਨ ਕਿਲੋ ਵੀ ਹਰਿਆਣੇ ਦਾ ਪੀਓ ਸੀਗਾ ਉਹ ਵੀ ਇੱਥੇ ਆ ਕੇ ਕਿਰਾਏ ਤੇ ਰਹਿ ਰਿਹਾ ਸੀਗਾ ਸੋ ਅਸੀਂ ਇੱਕ ਮੁਹਿੰਮ ਸ਼ੁਰੂ ਕਰਨ ਲੱਗੇ ਆ ਕਿ ਜਿਹੜੇ ਵੀ ਕੋਈ ਟੈਨੈਂਟ ਪਟਿਆਲਾ ਵਿੱਚ ਰਹਿੰਦੇ ਆ ਕੇ ਜਿਹੜੇ ਓਨਰ ਨੇ ਆਪਣੀ ਪ੍ਰਾਪਰਟੀ ਦੇ ਉਹਦੀ ਵੈਰੀਫਿਕੇਸ਼ਨ ਜ਼ਰੂਰ ਕਰਾਣ ਇਹ ਡੀਸੀ ਸਾਹਿਬ ਵੱਲੋਂ ਆਰਡਰ ਜਾਰੀ ਹੋ ਜਾਣਗੇ 143 ਤੇ ਜਿਹੜਾ ਪੁਰਾਣਾ 143 ਸੀ ਹੁਣ 160 ਉਹਦੇ ਆਰਡਰ ਜਾਰੀ ਹੋ ਜਾਣਗੇ ਜਿਹੜਾ ਵੀ ਟੈਨੈਂਟ ਵੈਰੀਫਿਕੇਸ਼ਨ ਨਹੀਂ ਕਰਵਾਊਗਾ ਉਹਦੇ ਖਿਲਾਫ ਪੁਲਿਸ ਐਕਸ਼ਨ ਲਾਉਗੀ ਪਰਚੇ ਦਰਜ ਕੀਤੇ ਜਾਣਗੇ ਤੇ ਜਿਹੜਾ ਵੀ ਕੋਈ ਇਹੋ ਜਿਹਾ ਬੰਦਾ ਮਿਲ ਜਾਂਦਾ ਹੈ ਕਿ ਬਿਨਾ ਵੈਰੀਫਿਕੇਸ਼ਨ ਤੇ ਰਹਿ ਰਿਹਾ ਹੈ ਉਹ ਟੈਨੈਂਟ ਤੇ ਵੀ ਕਾਰਵਾਈ ਹੋਊਗੀ ਤੇ ਜਿਹੜਾ ਮਾਲਕ ਹੈ ਪ੍ਰਾਪਰਟੀ ਦਾ ਉਹਤੇ ਵੀ ਕਰਦਗੇ ਸਰ ਵੈਪਨ ਦੀ ਰਿਕਵਰੀ ਹੋਈ ਹੈ ਕੋਈ ਦਾ ਰਿਕਾਰਡ ਪਤਾ ਲੱਗਿਆ ਵੈਪਨ ਕਿੱਥੋਂ ਲੈ ਕੇ ਆਂਸੀ ਕਿਵੇਂ ਸੀ ਹੈ ਜਹਾ ਹਲੇ ਇਹਨਾਂ ਦੀ ਪੁੱਛਗਿੱਛ ਚ ਕਲੀਅਰ ਹੋਊਗਾ ਕਿ ਵੈਪਨ ਕਿੱਥੋਂ ਲੈ ਕੇ ਆਏ ਕਿੰਨੇ ਦੇ ਵੈਪਨ ਲੈ ਕੇ ਆਏ ਤੇ ਕਿਹੜਾ ਬੰਦਾ ਸੀ ਜਿੰਨੇ ਇਹਨਾਂ ਨੂੰ ਵੈਪਨ ਸਪਲਾਈ ਕੀਤੇ ਇਹ ਕਿ ਟੈਨੈਂਟ ਦਾ ਜ਼ਿਕਰ ਕਰ ਰਹੇ ਹੋ ਸਰ ਤੁਸੀਂ ਕਿ ਜੋ ਕਿਰਾਏ ਤੇ ਕਿਸੇ ਬੂਲ ਰਹਿੰਦਾ ਹੈ ਉਸ ਦੀ ਵੈਰੀਫਿਕੇਸ਼ਨ ਤੇ ਹੋ ਜਾਏਗੀ ਲੇਕਿਨ ਜਿਹੜੇ ਸੜਕਾਂ ਤੇ ਰਹਿੰਦੇ ਨੇ ਜੀ ਉਹਨਾਂ ਦੇ ਕੋਲ ਅਧਿਕਤਰ ਕੋਲ ਆਧਾਰ ਕਾਰਡ ਜਿਹੜੇ ਨੇ ਉਹ ਨਹੀਂ ਲੇਗੇ ਨਾ ਉਹਨਾਂ ਦੇ ਆਪਣੇ ਸਟੇਟ ਦੇ ਨਾ ਪੰਜਾਬ ਦੇ ਸਟੇਟ ਦੇ ਉਹਨਾਂ ਤੇ ਕਿਵੇਂ ਦਾ ਆਪਰੇਸ਼ਨ ਚਲਾਇਆ ਜਾ ਰਿਹਾ ਉਹਨਾਂ ਤੇ ਕਿਵੇਂ ਦੀ ਕਾਰਵਾਈ ਹੈ ਬਿਕੋ ਸਟੈਪ ਵਾਈਜ਼ ਹੈ ਜਿਹੜਾ ਜ਼ਿਆਦਾ ਸਾਡੇ ਲਈ ਜ਼ਰੂਰੀ ਹੈ ਉਹ ਹੈਗਾ ਕਿ ਟੈਨੈਂਟ ਜੇ ਕੋਈ ਬੰਦਾ ਉੱਥੇ ਰਹਿ ਰਿਹਾ ਬਿਕੋਜ਼ ਆਪਰੇਸ਼ਨ ਜੇ ਕੋਈ ਇਹੋ ਜਿਹਾ ਕ੍ਰਿਮੀਨਲ ਆਪਰੇਸ਼ਨ ਆਪਣਾ ਰਨ ਕਰਦਾ ਹੈ ਉਹਨੂੰ ਕੋਈ ਨਾ ਕੋਈ ਜਗ੍ਹਾ ਚਾਹੀਦੀ ਹੈ ਰਹਿਣ ਵਾਸਤੇ ਉਹਨੇ ਵੈਪਨ ਵੀ ਰੱਖਣੇ ਹੈ ਉਹਨੇ ਚੋਰੀ ਦਾ ਸਮਾਨ ਵੀ ਰੱਖਣਾ ਹੈ ਕੋਈ ਜਿਹੜਾ ਸਨੇਚਿੰਗ ਕਰਦਾ ਉਹਦਾ ਸਮਾਨ ਵੀ ਰੱਖਣਾ ਸੋ ਉਹਨਾਂ ਤੇ ਜ਼ਿਆਦਾ ਠੱਲ ਪਾਨ ਦੀ ਲੋੜ ਹੈ ਉਸ ਤੋਂ ਇਲਾਵਾ ਜਿਹੜੇ ਕੋਈ ਬਾਹਰ ਰਹਿ ਰਹੇ ਹੈ ਜਿਹੜੇ ਇਹੋ ਜੀ ਜਗ੍ਹਾ ਨਹੀਂ ਕਿ ਜਿਹਨੂੰ ਆਪਾਂ ਚਾਰਦਵਾਰੀ ਕਹਿ ਸਕਦੇ ਆ ਇਹੋ ਜੀ ਜਗ੍ਹਾ ਤੇ ਰਹਿ ਰਹੇ ਉਹਨਾਂ ਦੀ ਵੀ ਵੈਰੀਫਿਕੇਸ਼ਨ ਕਰਾਂ ਜਿਹੜੇ ਪਟਿਆਲਾ ਕਲਿਨਿਕ ਸਮੇਤ ਐਕਟਿਵ ਸੀਦਰੀ ਜਿਵੇਂ ਮੈਂ ਦੱਸਿਆ ਕਿ 2023 ਦੇ ਵੀ ਪਰਚੇ ਨੇ ਸੋ 2025 ਦੇ ਵੀ ਪਰਚੇ ਨਵੰਬਰ 2023 ਦਾ ਵੀ ਇਹਦੇ ਵਿੱਚ ਪਰਚਾ ਹੈਗਾ ਸੋ ਕਹਿ ਸਕਦੇ ਆ ਕਿ ਪਿਛਲੇ ਡੇਢ ਤੋਂ ਜ਼ਾਕਤ ਉਹ ਇੱਥੇ ਐਕਟਿਵ ਸੀਗੀ ਇਹ ਕਿਸੇ ਦੇ ਸ਼ੈਟਰ ਚ ਸੀਗੀ ਸਰ ਇੱਥੇ ਆ ਭਾਣਾ ਮੁਸ਼ਕਲ ਹੈ ਹਜੇ ਇਹ ਤਫਤੀਸ਼ ਚਾਹੂਗਾ ਕਿ ਕਿਸੇ ਦੀ ਸ਼ੈਟਰ ਚ ਸੀਗੀ ਕਿ ਨਹੀਂ ਬਟ ਇਹ ਜ਼ਰੂਰ ਹੈ ਕਿ ਜਿਹੜਾ ਇਹਨਾਂ ਦਾ ਮੁੱਖ ਸਰਗਨਾ ਮੰਨੋ ਉਹਦੀ ਇਨਵੋਲਵਮੈਂਟ ਇਨਾ ਕੇਸਿਸ 'ਚ ਹੈਗੀ ਠੀਕ ਥੈਂਕ ਯੂ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز